ਦੀਵਾਲੀ ਦੀ ਲੱਗੀ ਹੈ ਜੀ ਸਭ ਤੋਂ ਵੱਡੀ ਇਲੈਕਟ੍ਰੋਨਿਕ ਸੇਲ, ਜਿੱਥੇ ਤੁਹਾਨੂੰ ਹਰ ਇੱਕ ਇਲੈਕਟ੍ਰੋਨਿਕ ਦੇ ਆਈਟਮ ਦੇ ਨਾਲ ਮਿਲਣ ਜਾ ਰਿਹਾ ਜੀ ਵੱਡੇ ਵੱਡੇ ਗਿਫਟ।
ਗਿਫਟ ਤਾਂ ਹੈਗੇ ਹੈਗੇ, ਨਾਲ ਰੇਟਾਂ ਖੁੱਲਾ ਚੈਲੰਜ, ਪੂਰੇ ਆਲ ਓਵਰ ਇੰਡੀਆ ਸਭ ਤੋਂ ਘੱਟ ਰੇਟ ਮਿਲਣਗੇ। ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟ ਪਰਮਾਰ ਵਾਲਿਆਂ ਤੋਂ। ਰੇਟ ਕਰਤਾ ਉਹ ਜਿਹੜਾ ਕਿਤੋਂ ਨਹੀਂ ਮਿਲਣਗਾ। 32 ਇੰਚ ਐਲਈਡੀ ਸਿਰਫ 5990 ਦੀ, ਸਮਾਰਟ ਐਂਡਰੋਇਡ ਔਰ ਫਰੇਮਲੈਸ ਔਰ 1 ਸਾਲ ਦੀ ਵਾਰੰਟੀ ਨਾਲ। ਛੱਡ ਦੋ ਇਸ ਚੀਜ਼ ਨੂੰ। 9990 ਰੁਪਏ ਦੀ 43 ਇੰਚ, ਪੂਰਾ 43 ਇੰਚ ਐਲਈਡੀ ਟੀਵੀ ਮਿਲੇਗਾ। ਉਹ ਇਹ ਵੀ ਐਂਡਰੋਇਡ ਸਮਾਰਟ ਫਰੇਮਲੈਸ, 1 ਸਾਲ ਦੀ ਵਾਰੰਟੀ ਦੇ ਨਾਲ ਔਰ ਹੋਰ ਹੀ ਪ੍ਰਾਈਸ ਸਭ ਤੋਂ ਘੱਟ ਕਰ ਦਿੱਤੇ ਆ। ਇੱਥੇ ਬਸ ਨਹੀਂ, 25 ਲੀਟਰ ਗੀਜ਼ਰ ਮਿਲੇਗਾ ਸਿਰਫ 2490 ਦਾ, 5 ਸਟਾਰ ISI ਵਾਲਾ। ਇਸ ਤੋਂ ਬਾਅਦ ਇੱਥੇ ਹੀ ਬਸ ਨਹੀਂ ਹੈਗਾ, ਤੁਹਾਨੂੰ ਇਹਨਾਂ ਪ੍ਰਾਈਸਾਂ ਦੇ ਨਾਲ ਨਾਲ ਜਿਹੜਾ ਬੰਦਾ ਵੱਧ ਵੀਡੀਓ ਸ਼ੇਅਰ ਕਰੇਗਾ, ਵੀਡੀਓ ਕਰੀ ਜਾਓ ਲਗਾਤਾਰ ਸ਼ੇਅਰ, ਦੱਬ ਦਿਓ ਸ਼ੇਅਰ ਬਟਨ, ਪੰਜ ਐਲਈਡੀਆਂ ਦੇਵਾਂਗੇ ਬਿਲਕੁਲ ਫ੍ਰੀ ਆਫਟਰ ਦੀਵਾਲੀ, ਜਿਹਦੀ ਸਭ ਤੋਂ ਵੱਧ ਸ਼ੇਅਰਿੰਗ ਕੀਤੀ ਹੋਏਗੀ।
ਸਰ ਜੀ, ਸਰ ਜੀ, ਲਾਈਵ ਵੀਡੀਓ ਚੱਲਦੀ ਪਈ ਹੈ।
ਬਿਲਕੁਲ ਜੀ, ਕਰਨਾ ਕੁਛ ਨਹੀਂ, ਨਾ ਸ਼ਾਪਿੰਗ ਕਰਨੀ ਨਾ ਕੁਛ ਕਰਨਾ, ਸਿਰਫ ਵੀਡੀਓ ਸ਼ੇਅਰ ਕਰਕੇ ਦੱਬਣਾ ਆ ਤੇ ਵੀਡੀਓ ਸ਼ੇਅਰ ਕਰਨ ਦੇ ਨਾਲ ਤੁਹਾਨੂੰ ਪੰਜ ਐਲਈਡੀਆਂ ਜਿਹੜੀ ਪੰਜ ਬੰਦਿਆਂ ਨੂੰ, ਅਲੱਗ ਅਲੱਗ ਬੰਦੇ ਫ੍ਰੀ ਦੇਵਾਂਗੇ ਆਫਟਰ ਦੀਵਾਲੀ।
ਬਿਲਕੁਲ ਫ੍ਰੀ?
ਘਰੇ ਕੋਰੀਅਰ ਫ੍ਰੀ ਕਰ ਦਾਂਗੇ ਤਾਂ।
ਬਿਲਕੁਲ ਫ੍ਰੀ ਚ?
ਬਿਲਕੁਲ ਜੀ, ਬਿਲਕੁਲ।
ਉਹ ਵਾਹ ਜੀ ਵਾਹ, ਇਹ ਤਾਂ ਬੜੇ ਵਧੀਆ ਗਿਫਟ ਦੇ ਦਿੱਤੇ ਇਹਨਾਂ ਨੇ। ਫਟਾਫਟ ਵੀਡੀਓ ਨੂੰ ਕਰ ਦਿਓ ਸ਼ੇਅਰ, ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਅੱਗੇ ਅੱਗੇ ਇਦਾਂ ਦੀਆਂ ਆਈਟਮਾਂ ਆਉਣੀਆਂ ਜਿਹੜੀਆਂ ਤੁਸੀਂ ਕਦੀ ਸੁਣੀਆਂ ਹੀ ਨਹੀਂ ਹੋਣੀਆਂ।
ਹੁਣ ਧਮਾਕੇਦਾਰ ਰੇਟ ਦੀ ਗੱਲ ਕਰੀਏ, ਵਾਸ਼ਿੰਗ ਮਸ਼ੀਨ ਹੈ, ਓਨਲੀ 6490 ਰੁਪਏ ਮਿਲ ਜਾਏਗੀ 7 ਕਿਲੋ ਦੀ ਵਾਸ਼ਿੰਗ ਮਸ਼ੀਨ, ਉਹ ਵੀ 5 ਸਾਲ ਮੋਟਰ ਗਾਰੰਟੀ, 2 ਸਾਲ ਦੀ ਫੁੱਲ ਗਾਰੰਟੀ ਨਾਲ। ਇੱਥੇ ਬਸ ਨਹੀਂ, ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਮਿਲ ਜਾਏਗੀ 12,990 ਰੁਪਏ ਦੀ, ਕੱਪੜੇ ਧੋਣ ਦੇ ਵਿੱਚ ਸੁਕਾਏਗੀ, ਵਿੱਚ ਸਟੀਲ ਦਾ ਟੱਬ ਹੋਏਗਾ, ਟੈਫਲੌਨ ਗਲਾਸ ਹੋਏਗੀ, 12,990 ਰੁਪਏ ਦੀ।
ਠੀਕ ਹੈ ਜੀ, ਠੀਕ ਹੈ। ਜਿਹੜੇ ਵੀ ਬੰਦੇ ਵੀਡੀਓ ਲਾਈਵ ਦੇਖਦੇ ਪਏ ਨੇ, ਮੈਂ ਤੁਹਾਨੂੰ ਪੁੱਛਣ ਲੱਗੀ ਜੀ ਇੱਕ ਸਵਾਲ, ਜਿਹੜਾ ਸਹੀ ਆਨਸਰ ਦਊਗਾ ਸਰ ਉਹਨੂੰ ਆ ਡਰਾਇਰ ਬਿਲਕੁਲ ਫ੍ਰੀ ਦੇ ਦਈਏ?
ਬਿਲਕੁਲ ਫ੍ਰੀ ਦੇ ਦਾਂਗੇ ਜੀ।
ਦੱਸੋ ਜੀ, ਅੱਜ ਅਸੀਂ ਤੁਹਾਨੂੰ ਕਿੱਥੇ ਲੈ ਕੇ ਆਏ ਆ ਲਾਈਵ ਦੇ ਵਿੱਚ? ਜਿਹੜਾ ਪਹਿਲਾ ਕਮੈਂਟ 'ਚ ਆਨਸਰ ਦੇਗਾ, ਉਹਨੂੰ ਆ ਲਾਈਵ ਦੇ ਵਿੱਚ ਹੀ ਫ੍ਰੀ ਦੇ ਦੇਣੀ ਹੈ ਜੀ।
ਇਸ ਤੋਂ ਬਾਅਦ ਫ੍ਰਿਜ ਗੱਲ ਕਰਦੇ ਆ ਕਿ 165 ਲੀਟਰ ਫ੍ਰਿਜ ਹਾਇਰ ਕੰਪਨੀ ਦੀ ਸਿਰਫ 9990 ਰੁਪਏ ਦੀ ਮਿਲ ਜਾਏਗੀ, 165 ਲੀਟਰ ਦੀ, 2025 ਮਾਡਲ।
ਸਰ, 2025 ਮਾਡਲ?
ਹਾਂਜੀ, ਹਰ ਇੱਕ ਪ੍ਰੋਡਕਟ ਨਾਲ ਗਿਫਟ ਤੁਹਾਨੂੰ ਦੇਵਾਂਗੇ ਬਿਲਕੁਲ ਫ੍ਰੀ।
ਆ ਸਾਰਾ ਦੇਖ ਲਓ ਜੀ।
ਦੇਖ ਲਓ, ਇੱਕ ਨਿਗਾਹ ਮਾਰੋ।
ਪੂਰਾ ਦੀਵਾਲੀ ਦੇ ਆਫਰਾਂ ਨਾਲ ਭਰਿਆ ਪਿਆ ਆ। ਆਜੋ ਸਰ, ਐਲਈਡੀ ਦਿਖਾਓ ਕੋਈ।
ਇਸ ਤੋਂ ਐਲਈਡੀ ਤੋਂ ਬਾਅਦ ਪਹਿਲਾਂ ਪਹਿਲਾਂ ਦੱਸ ਦਵਾਂ ਤੁਹਾਨੂੰ ਵਾਸ਼ਿੰਗ ਮਸ਼ੀਨਾਂ ਬਾਰੇ। ਵਾਸ਼ਿੰਗ ਮਸ਼ੀਨ ਜਿਹੜੀ ਹੈਗੀ ਤੁਹਾਨੂੰ ਦੇ ਦਾਂਗੇ ਸਿਰਫ LG company ਦੀ 7 ਕਿਲੋ ਦੀ 9990 ਰੁਪਏ ਦੀ, ਗਿਫਟ ਇਹਨਾਂ ਫ੍ਰੀ। ਇਸ ਤੋਂ ਬਾਅਦ ਪਹਿਲਾਂ ਐਲਈਡੀ ਦੱਸ ਦਈਏ, ਆਜੋ ਮਾੜਾ ਐਲਈਡੀ ਵਾਲੇ ਡਿਪਾਰਟਮੈਂਟ 'ਚ। ਐਲਈਡੀ ਵਿੱਚ ਧਮਾਕੇ ਕਰਦਾ ਜ਼ਬਰਦਸਤ, 1 ਸਾਲ ਦੀ ਗਾਰੰਟੀ, ਖਰਾਬ ਹੋ ਗਿਆ ਪੀਸ ਦਾ ਪੀਸ ਨਵਾਂ, ਸਿਰਫ 8990 ਰੁਪਏ ਵਿੱਚ ਐਂਡਰੋਇਡ ਸਮਾਰਟ ਫਰੇਮਲੈਸ ਐਲਈਡੀ।
ਸਰ, ਇੰਨਾ ਵੱਡਾ ਧਮਾਕਾ!
ਇਹ ਧਮਾਕਾ ਨਹੀਂ ਤੋਂ ਅਗਲਾ ਧਮਾਕਾ ਹੋਰ ਸੁਣੋ। ਇਹਨਾਂ 25 ਲੀਟਰ ਗੀਜ਼ਰ ਜਿਹੜਾ 6990 ਵਾਲਾ ਬਿਲਕੁਲ ਦੇਵਾਂਗੇ ਫ੍ਰੀ।
ਬਿਲਕੁਲ ਫ੍ਰੀ ਚ?
ਹਾਂਜੀ, ਇੱਥੇ ਬਸ ਨਹੀਂ, ਸਾਡੇ ਕੋਲ 43 ਇੰਚ ਐਲਈਡੀ ਐਂਡਰੋਇਡ ਸਮਾਰਟ ਫਰੇਮਲੈਸ, 1 ਸਾਲ ਦੀ ਗਾਰੰਟੀ, ਖਰਾਬ ਹੋ ਗਿਆ ਪੀਸ ਦਾ ਪੀਸ ਨਵਾਂ, ਰੇਟ ਹੈਗਾ ਆ 13,990 ਰੁਪਏ, ਗੀਜ਼ਰ ਇਹਨਾਂ ਵੀ ਦੇਵਾਂਗੇ ਬਿਲਕੁਲ
ਫ੍ਰੀ। ਵਾਕਈ ਜੀ, ਦੀਵਾਲੀ ਆ ਗਈ, ਇਸ ਤੋਂ ਪਹਿਲਾਂ ਹੀ ਪਟਾਕੇ ਚਲਾਉਣੇ ਸ਼ੁਰੂ।
ਚਲਾਤੇ ਪੂਰੇ ਪਟਾਕੇ, ਪਾਤੇ ਧਮਾਕੇ। ਤੇ ਇਸ ਤੋਂ ਬਾਅਦ ਆਪਣੇ ਕੋਲ ਆਪਾਂ ਨੂੰ ਦੱਸ ਦਵਾਂ ਕਿ ਆਪਾਂ ਹੈਗੇ ਆ ਅਥੋਰਟੀ ਡੀਲਰ ਇਸ ਏਰੀਏ ਦੇ।